ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Gurcharan Singh. ਦੋਸਤੋ, ਜਿਵੇਂ ਤੁਸੀਂ ਇਹ ਦੇਖ ਰਹੇ ਹੋ ਨਜ਼ਾਰਾ, ਇਹ ਸਵੇਰ ਵੇਲੇ ਦਾ ਔਰ ਮੈਂ ਖੇਤਾਂ ਦੇ ਵਿੱਚ ਖੜਾ ਹਾਂ। ਇਸ ਵੇਲੇ ਸੂਰਜ ਚੜ੍ਹ ਚੁੱਕਿਆ ਹੈ, ਪਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਮਤਲਬ ਧੁੰਦ ਵਾਂਗੂ ਧੂੰਆਂ ਛਾਇਆ ਹੋਇਆ ਹੈ। ਬਹੁਤ ਹੀ ਸੰਘਣਾ ਧੂੰਆਂ ਹੈ ਦੋਸਤੋ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਹਲੇ ਜਿਹੜਾ ਝੋਨਾ ਹੈ, ਇਹ ਲਗਭਗ ਮੇਰੇ ਹਿਸਾਬ ਦੇ ਨਾਲ ਚੌਥਾ ਪੰਜਵਾਂ ਹਿੱਸਾ ਹੀ ਵੱਢਿਆ ਗਿਆ ਹੈ ਤੇ ਲਗਭਗ ਸਾਰੀ ਫਸਲ ਖੜੀ ਹੈ ਹਲੇ। ਤੇ ਪਰ ਤੁਸੀਂ ਹੁਣੇ ਹੀ ਇਹ ਹਾਲ ਦੇਖ ਰਹੇ ਹੋ ਵੀ ਧੂਏ ਨੇ ਜਿਉਣਾ ਦੁੱਭਰ ਕੀਤਾ ਹੋਇਆ ਹੈ। ਖੰਘ, ਖਾਂਸੀ, ਗਲੇ ਦੀਆਂ ਬਿਮਾਰੀਆਂ, ਅੱਖਾਂ ਦੀਆਂ ਬਿਮਾਰੀਆਂ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਇਹਦੇ ਨਾਲ ਪੈਦਾ ਹੋ ਰਹੀਆਂ। ਔਰ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾਗਾ, ਬਸ ਇੱਕ ਫਾਰਮੈਲਿਟੀ ਜੀ ਪੂਰੀ ਕਰ ਦਿੰਦੇ ਐ ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਵੀ ਪਰਾਲੀ ਨੂੰ ਅੱਗ ਨਾ ਲਾਓ। ਦੋਸਤੋ, ਇਸ਼ਤਿਹਾਰ ਤਾਂ ਲਗਾਤਾਰ ਆਉਂਦਾ, ਕਿੰਨੇ ਸਾਲਾਂ ਤੋਂ ਆਉਂਦਾ ਰਿਹਾ ਵੀ ਇਹਦੇ ਨਾਲ ਭਲਾ ਲੋਕ ਹਟ ਜਾਣਗੇ ਪਰਾਲੀ ਨੂੰ ਅੱਗ ਲਾਉਣੋਂ? ਸਰਕਾਰਾਂ ਇਹਦਾ ਕੋਈ ਬੰਦੋਬਸਤ ਨਹੀਂ ਕਰਦੀਆਂ, ਨਾਲੇ ਇਹਨਾਂ ਨੂੰ ਪਤਾ ਹੈ। ਵੇਖੋ, ਇਹ ਅਪੀਲ ਤਾਂ ਪਹਿਲਾਂ ਕਿਸਾਨਾਂ ਨੂੰ ਜਦੋਂ ਝੋਨਾ ਲਾਉਂਦੇ ਹੁੰਦੇ ਸੀਗੇ ਅਗੇਤਾ ਹੀ, ਤੇ <clears throat> ਜਦੋਂ ਸਾਇੰਸਦਾਨਾਂ ਨੇ ਇਹ ਗੱਲ ਦੱਸੀ ਵੀ ਮਤਲਬ ਪਾਣੀ ਬਹੁਤ ਜ਼ਿਆਦਾ ਹੇਠਾਂ ਜਾ ਚੁੱਕਿਆ ਤੇ ਪੰਜਾਬ ਹੈ ਜਿਹੜਾ ਉਹ ਰਾਜਸਥਾਨ ਬਣਨ ਵੱਲ ਵੱਧ ਰਿਹਾ ਤੇ ਲਗਭਗ ਬਣ ਹੀ ਗਿਆ, ਤੇ ਜਿੰਨਾ ਚਿਰ ਕੋਰਟ ਨੇ ਫਟਕਾਰ ਨਹੀਂ ਲਾਈ, ਸਰਕਾਰ ਨੇ ਪਾਬੰਦੀ ਨਹੀਂ ਲਾਈ, ਤੇ ਜਦੋਂ ਸਰਕਾਰ ਨੇ ਚਾਹਿਆ ਫੇਰ ਕਿਵੇਂ ਇੱਕ ਮਿੰਟ 'ਚ ਹੀ ਸਭ ਕੁਝ ਠੀਕ ਹੋ ਗਿਆ। ਫੇਰ 10 ਜੂਨ ਤੋਂ ਬਾਅਦ ਕਿਉਂ ਲੋਕ ਝੋਨਾ ਲਾਉਣ ਲੱਗ ਗਏ? ਜਦੋਂ ਵਾਹੁਣਾ ਸ਼ੁਰੂ ਕਰਤਾ ਤੇ ਨਾਲ ਦੀ ਨਾਲ ਉਹਨਾਂ ਤੋਂ ਵਾਹੁਣ ਦਾ ਖਰਚਾ ਵੀ ਵਸੂਲਣਾ ਸ਼ੁਰੂ ਕਰਤਾ, ਲੋਕ ਤੁਰਤ ਹੀ ਸਮਝ ਗਏ। ਸੋ ਲੋਕ ਅਪੀਲਾਂ ਕਰਨ ਨਾਲ ਤਾਂ ਨਹੀਂ ਮੰਨਦੇ ਹੁੰਦੇ, ਪਰ ਇਸ ਮਸਲੇ ਤੇ ਮੈਂ ਨਹੀਂ ਚਾਹੁੰਦਾ ਵੀ ਸਰਕਾਰ ਕੋਈ ਸਖਤੀ ਕਰੇ। ਇਹਦਾ ਕੋਈ ਸਥਾਈ ਹੱਲ ਲੱਭਣਾ ਚਾਹੀਦਾ ਸਰਕਾਰ ਨੂੰ। ਵੇਖੋ, ਪਰਾਲੀ ਕਿੰਨੇ ਕੰਮ ਦਿੰਦੀ ਹੈ। ਕਿਸਾਨ ਆ ਜਿਹੜੇ ਉਹ ਇੰਨੀ ਕਰਜ਼ੇ ਦੀ ਮਾਰ ਥੱਲੇ ਆਏ ਹੋਏ ਐ ਵੀ ਉਹ ਜਿਹੜੀ ਪਰਾਲੀ ਹੈ, ਹਾਲਾਂਕਿ ਇਹ ਬਹੁਤ ਵਧੀਆ ਖਾਦ ਦਾ ਕੰਮ ਕਰਦੀ ਹੈ ਜੇ ਇਹਨੂੰ ਵਿੱਚ ਹੀ ਮਿਲਾਇਆ ਜਾਵੇ ਤੇ। ਪਰ ਦੋਸਤੋ, ਆਹ ਜਿਵੇਂ ਤੁਸੀਂ ਵੇਖ ਰਹੇ ਆ, ਇਸ ਤਰ੍ਹਾਂ ਮਿਲਾਉਣ ਦਾ ਜਿਹੜਾ ਖਰਚਾ ਹੈ ਨਾ, ਇਹ ਬਹੁਤ ਜ਼ਿਆਦਾ ਹੈ। ਇਹ ਆਮ ਕਿਸਾਨ ਦੇ ਵੱਸ ਦੀ ਗੱਲ ਨਹੀਂ ਗੀ। ਉਹ ਤਾਂ ਪਹਿਲਾਂ ਹੀ ਵਿਚਾਰਾ ਕਰਜ਼ੇ ਦੇ ਵਿਆਜ ਨਾਲ ਹੀ ਮਾਰਿਆ ਪਿਆ। ਤੇ ਦੂਸਰਾ ਜਿਹੜਾ ਰੋਟਾਵੇਟਰ ਦੇ ਨਾਲ ਇਹ ਪਰਾਲੀ ਨੂੰ ਮਿਲਾਉਂਦੇ ਆ ਨਾ ਵਿੱਚ, ਇਹ ਫਿਰ ਜਦੋਂ ਕਣਕ ਬੀਜਦੇ ਉਹਦੇ ਵਿੱਚ ਇਹ ਦਿੱਕਤ ਪੈਦਾ ਕਰਦੀ, ਅੜਦੀ ਹੈ। ਸੋ ਬਹੁਤ ਬਰੀਕੀ ਦੇ ਨਾਲ ਮਿਲਾਉਣ ਵਾਸਤੇ ਤਾਂ ਬਹੁਤ ਮੋਟਾ ਖਰਚਾ ਆਉਂਦਾ, ਜਿਹੜਾ ਆਮ ਕਿਸਾਨ ਦੇ, ਜਿਹੜਾ ਛੋਟਾ ਕਿਸਾਨ ਆ, ਉਹਦੇ ਵੱਸ ਦੀ ਗੱਲ ਨਹੀਂ ਗੀ। ਸੋ ਇਹਦਾ ਸਰਕਾਰ ਨੂੰ ਕੋਈ ਸਥਾਈ ਹੱਲ ਲੱਭਣਾ ਚਾਹੀਦਾ ਸੀ, ਪਰ ਕਿਸੇ ਵੀ ਸਰਕਾਰ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾਗਾ। ਲੋਕ ਮਰਦੇ ਆ ਤਾਂ ਮਰਨ, ਬਿਮਾਰੀਆਂ ਲੱਗਦੀਆਂ ਲੱਗਣ, ਵਾਤਾਵਰਨ ਪਲੀਤ ਹੁੰਦਾ ਹੋਈ ਜਾਵੇ। ਪਰ ਇਹਦੇ ਵੇਖੋ, ਇੱਕ ਤੁਸੀਂ ਨੋਟ ਕਰੋ ਵੀ ਛੋਟੀ ਜੀ ਗੱਲ ਤੇ ਇੱਕ ਸਕੂਟਰ ਮੋਟਰਸਾਈਕਲ ਅਗਰ ਉਹਦਾ ਪ੍ਰਦੂਸ਼ਣ ਵਾਲਾ ਕਾਗਜ਼ ਉਹਦੇ ਕੋਲੇ ਨਾ ਹੋਵੇ ਤਾਂ ਉਹਦਾ ਚਲਾਨ ਕੱਟਿਆ ਜਾਂਦਾ। ਹੈਰਾਨੀ ਦੀ ਗੱਲ ਹੈ ਵੀ ਉਦੋਂ ਲੱਖਾਂ ਕਰੋੜਾਂ ਗੁਣਾ ਧੂੰਆਂ ਪੈਦਾ ਕੀਤਾ ਜਾ ਰਿਹਾ ਔਰ ਕਈ ਮਹੀਨੇ, ਇਹ ਤੋਂ ਘੱਟੋ ਘੱਟ 4 ਮਹੀਨੇ ਤਾਂ ਬਿਲਕੁਲ ਹੀ ਖਹਿੜਾ ਨਹੀਂ ਛੁੱਟਦਾ ਸਾਡਾ, ਤੇ ਇਹਦੇ ਵੱਲ ਕਿਸੇ ਸਰਕਾਰ ਦਾ ਕੋਈ ਧਿਆਨ ਨਹੀਂ। ਮੈਂ ਇੱਕ ਵਾਰ ਇੱਕ ਨਾਕੇ ਤੇ ਇਹ ਚੀਜ਼ ਦੇਖੀ ਸੀ ਵੀ ਇੱਕ ਕੋਈ ਨਵੀਂ ਗੱਡੀ ਆਈ, ਮਤਲਬ ਨਵੀਂ ਸੀ ਲਗਭਗ, ਪਰ ਉਹਦੇ ਜਦੋਂ ਉਹਨਾਂ ਨੇ ਕਾਗਜ਼ ਚੈੱਕ ਕਰੇ ਤਾਂ ਉਹਦੇ ਕੋਲ ਜੋ ਧੂਏ ਵਾਲਾ ਹੁੰਦਾ ਇਹ ਕਾਗਜ਼ ਹੈ ਨਹੀਂ ਸੀ ਤੇ ਉਹਦਾ ਚਲਾਨ ਕੱਟਤਾ। ਉਸ ਤੋਂ ਬਾਅਦ ਇੱਕ ਕਬਾੜ ਰੱਦੀ ਗੱਡੀ ਜਮਾਂ ਆਈ, ਉਹਨੇ ਕਾਗਜ਼ ਦਿਖਾਏ, ਉਹਦੇ ਕੋਲੇ ਧੂਏ ਵਾਲਾ ਕਾਗਜ਼ ਸੀ, ਉਹਨੂੰ ਕਹਿੰਦੇ ਜਾਓ ਜੀ। ਤੇ ਜਾਣ ਲੱਗਿਆ ਉਹ ਇੰਨੀ ਭੈੜੀ ਧੂਏ ਦੀ ਲੁੰਬੀ ਉਹਨਾਂ ਦੇ ਮੂੰਹ ਤੇ ਮਾਰ ਕੇ ਗਿਆ ਪੁਲਿਸ ਵਾਲਿਆਂ ਦੇ, ਟ੍ਰੈਫਿਕ ਪੁਲਿਸ ਵਾਲਿਆਂ ਦੇ। ਮਤਲਬ ਮੈਨੂੰ ਹੈਰਾਨੀ ਹੋਈ ਇਸ ਗੱਲ ਦੀ ਵੀ ਜਿਹੜਾ ਬੰਦਾ ਇੰਨਾ ਪ੍ਰਦੂਸ਼ਣ ਫੈਲਾਉਂਦਾ ਜਾ ਰਿਹਾ ਹੈ, ਉਹਦਾ ਕੋਈ ਚਲਾਨ ਨਹੀਂ ਕੱਟਿਆ ਜਾ ਰਿਹਾ, ਤੇ ਜਿਹੜੀ ਗੱਡੀ ਜਮਾਂ ਨਵੀਂ ਹੈ ਤੇ ਉਹ ਬਿਲਕੁਲ ਧੂੰਆਂ ਨਹੀਂ ਮਾਰਦੀ, ਉਹਦਾ ਚਲਾਨ ਕੱਟਿਆ ਜਾ ਰਿਹਾ। ਇਹਦਾ ਮਤਲਬ ਕੱਲੀਆਂ ਫਾਰਮੈਲਿਟੀਆਂ ਪੂਰੀਆਂ ਕਰੀਆਂ ਜਾ ਰਹੀਆਂ ਨਾ, ਕੋਈ ਮਤਲਬ ਹੀ ਨਹੀਂ ਧੂੰਆਂ ਮਾਰਨ ਨਾ ਮਾਰਨ ਦੇ ਨਾਲ ਤਾਂ ਕੋਈ ਮਤਲਬ ਨਹੀਂ। ਬਸ ਕਾਗਜ਼ ਦਿਖਾਓ, ਅਗਰ ਤੁਹਾਡੇ ਕਾਗਜ਼ ਪੂਰੇ ਤਾਂ ਜਾਓ, ਤੇ ਜੇ ਨਹੀਂ ਪੂਰੇ ਤੇ ਫੇਰ ਭਾਵੇਂ ਤੁਹਾਡੀ ਗੱਡੀ ਨਵੀਂ। ਸੋ ਦੋਸਤੋ, ਆਪਾਂ ਗੱਲ ਨੂੰ ਹੋਰ ਪਾਸੇ ਨਾ ਲਿਜਾਈਏ। ਮੇਰਾ ਮਤਲਬ ਇਹ ਸੀਗਾ ਵੀ ਇਹ ਜਿਹੜਾ ਧੂੰਆਂ ਇੰਨਾ ਪੈਦਾ ਹੋ ਰਿਹਾ ਹੈ, ਇਹਦੇ ਵਿੱਚ ਥੋੜੀ ਜਿਹੀ ਜਿਹੜੀ ਵੋਟ ਰਾਜਨੀਤੀ ਹੈ ਉਹ ਵੀ ਕੰਮ ਕਰਦੀ ਹੈ। ਜਿਵੇਂ ਪਹਿਲਾਂ ਝੋਨੇ ਤੇ ਪਤਾ ਸੀਗਾ ਸਰਕਾਰਾਂ ਨੂੰ ਵੀ ਪਾਣੀ ਥੱਲੇ ਗਿਆ, ਪਾਣੀ ਥੱਲੇ ਗਿਆ, ਪਰ ਉਹਦੇ ਤੇ ਪਾਬੰਦੀ ਨਹੀਂ ਸੀ ਲਾਈ ਜਾ ਰਹੀ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਵੋਟਾਂ, ਕਿਸਾਨਾਂ ਦੇ ਰੁੱਸਣ ਤੋਂ ਡਰਦੀ ਹੈ ਸਰਕਾਰ ਬਹੁਤ ਜ਼ਿਆਦਾ। ਜਿਹੜੀ ਸਭ ਤੋਂ ਵੱਡੀ ਵੋਟ ਬੈਂਕ ਹੈ ਉਹ ਕਿਸਾਨ ਹੀ ਹੈ। ਸੋ ਕਿਸਾਨਾਂ ਨੂੰ ਸਰਕਾਰ ਨਹੀਂ ਸੀ ਚਾਹੁੰਦੀ ਵੀ ਕਿਸੇ ਤਰ੍ਹਾਂ ਨਾਰਾਜ਼ ਕੀਤਾ ਜਾਵੇ, ਇਸ ਕਰਕੇ ਪਾਬੰਦੀ ਨਹੀਂ ਸੀ ਲਾਈ ਜਾ ਰਹੀ। ਪਰ ਜਦੋਂ ਪਾਣੀ ਦੇ ਜਮਾਂ ਲਾਲੇ ਪੈ ਗਏ, ਨਲਕੇ ਖੜ ਗਏ ਘਰਾਂ ਦੇ ਵਿੱਚ, ਤੇ ਹਰ ਬੰਦੇ ਨੂੰ ਮੱਛੀ ਮੋਟਰਾਂ ਪਾਉਣੀਆਂ ਪਈਆਂ, ਤੇ ਫਿਰ ਕੋਰਟ ਦੇ ਦਖਲ ਦੇ ਨਾਲ ਇਹ ਚੀਜ਼ ਹੋਈ ਸੀਗੀ, ਤੇ ਹੁਣ ਥੋੜੀ ਜਿਹੀ ਲੋਕਾਂ ਨੂੰ ਰਾਹਤ ਮਿਲੀ। ਤੋ ਅਸੀਂ ਆਸ ਕਰਦੇ ਹਾਂ ਵੀ ਚਲੋ ਜੇ ਪਹਿਲੀਆਂ ਸਰਕਾਰਾਂ ਨੇ 70 ਸਾਲ ਹੋਣ ਵਾਲੇ ਆ ਤੇ ਨਹੀਂ ਕੁਝ ਕਰਿਆ ਦੇਸ਼ ਆਜ਼ਾਦ ਹੋਏ ਨੂੰ, ਤੇ ਹੋ ਸਕਦਾ ਕੋਈ ਨਵੀਂ ਸਰਕਾਰ ਕਰ ਦੇਵੇ। ਸੋ ਇਸ ਕਰਕੇ ਮੈਂ ਚਾਹੁੰਦਾ ਵੀ 2017 ਦੇ ਵਿੱਚ ਅਸੀਂ ਨਵੀਂ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਗੱਜ ਵੱਜ ਕੇ ਲਿਆਈਏ, ਪੂਰੀ ਤਨਦੇਹੀ ਦੇ ਨਾਲ ਅਸੀਂ ਵੋਟਾਂ ਪਾਈਏ, ਸਰਕਾਰ ਨੂੰ ਸਪਸ਼ਟ ਬਹੁਮਤ ਮਿਲੇ, ਕਿਉਂਕਿ ਜਿਹੜੀ ਲੰਗੜੀ ਜਿਹੀ ਸਰਕਾਰ ਹੁੰਦੀ ਹੈ ਨਾ, ਕੋਲੀਸ਼ਨ ਸਰਕਾਰ, ਉਹ ਕੁਝ ਨਹੀਂ ਕਰ ਸਕਦੀ। ਉਹਦੇ ਭਾਈਵਾਲ ਹਿੱਕ ਤੇ ਗੋਡਾ ਧਰੀ ਰੱਖਦੇ ਆ, ਉਹ ਆਪਦੀਆਂ ਸ਼ਰਤਾਂ ਮਨਾਉਂਦੇ ਆ ਤੇ ਫੇਰ ਸਮਰਥਨ ਕਰਦੇ, ਨਹੀਂ ਸਰਕਾਰ ਟੁੱਟਦੀ ਹੈ।
ਇਸ ਕਰਕੇ ਇਹਦੀ ਉਦਾਹਰਨ ਜਿਵੇਂ ਪਹਿਲਾਂ ਦਿੱਲੀ 'ਚ ਬਣੀ ਸੀਗੀ ਕੇਜਰੀਵਾਲ ਦੀ ਸਰਕਾਰ, ਪਰ ਉਹਦੇ ਵਿੱਚ ਫਿਰ ਉਹ ਜਿਹੜੇ ਭਾਈਵਾਲ ਸੀਗੇ ਤੇ ਉਹ ਇਹੋ ਜਿਹੀਆਂ ਸ਼ਰਤਾਂ ਲਾਉਂਦੇ ਸਰਕਾਰ ਚੱਲ ਹੀ ਨਹੀਂ ਸੀ ਸਕਦੀ। ਉਹ ਚੰਗਾ ਹੋਇਆ ਉਹਨਾਂ ਨੇ ਜਲਦੀ ਭੋਗ ਪਾ ਕੇ ਦੁਬਾਰਾ ਬਹੁਮਤ ਦੀ ਸਰਕਾਰ ਬਣਾ ਲਈ। ਹਾਲਾਂਕਿ ਹੁਣ ਵੀ ਇੱਕ ਤਰ੍ਹਾਂ ਨਾਲ ਸਰਕਾਰ ਲੰਗੜੀ ਆ ਉੱਥੇ, ਕਿਉਂਕਿ ਹੁਣ ਉੱਥੇ ਅੱਧੀ ਸਰਕਾਰ ਕੇਜਰੀਵਾਲ ਦੀ ਹੈ ਤੇ ਅੱਧੀ ਉੱਥੇ ਜਿਹੜੀ ਸਰਕਾਰ ਆ ਉਹ ਸੈਂਟਰ ਦੀ ਹੈ, ਤੇ ਸੈਂਟਰ ਫੇਰ ਉਹਨਾਂ ਦੀ ਹਿੱਕ ਤੇ ਗੋਡਾ ਧਰੀ ਬੈਠਾ, ਉਹ ਚੱਲਣ ਨਹੀਂ ਦਿੰਦਾ। ਸੋ ਪੰਜਾਬ ਦੇ ਵਿੱਚ ਜੇ ਸਪਸ਼ਟ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆਵੇ ਤੇ ਉਹ ਇੱਥੇ ਨਿਰੋਲ ਜੋ ਉਹ ਬਿੱਲ ਪਾਸ ਕਰੂਗੀ ਵਿਧਾਨ ਸਭਾ ਦੇ ਵਿੱਚ, ਤਾਂ ਉਹ ਤੁਰੰਤ ਲਾਗੂ ਹੋਊ। ਦਿੱਲੀ 'ਚ ਇਹ ਹਾਲ ਹੈ ਵੀ ਜੇ ਵਿਧਾਨ ਸਭਾ 'ਚ ਬਿੱਲ ਪਾਸ ਹੁੰਦਾ ਤਾਂ ਉਹ ਗਾਂਹ ਮਨਜ਼ੂਰ ਕਰਾਉਣਾ ਪੈਂਦਾ ਤੇ ਫੇਰ ਉਹੀ ਚੱਕਰ ਪੈ ਜਾਂਦਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਪੰਜਾਬੀ ਹੈ ਉਹ ਕੋਈ ਇਸ ਤਰ੍ਹਾਂ ਦੀ ਗਲਤੀ ਕਰਨਗੇ ਵੀ ਲੰਗੜੀ ਜਿਹੀ ਸਰਕਾਰ ਆਵੇ ਤੇ ਦੂਜਿਆਂ ਦੀ ਹਮਾਇਤ ਨਾ ਬਣੇ। ਸੋ ਪੂਰੀ ਮੈਨੂੰ ਆਸ ਹੈ ਵੀ ਸਪਸ਼ਟ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤੇ ਉਮੀਦ ਕਰਦੇ ਆ ਵੀ ਬਹੁਤ ਜਲਦੀ ਇਹੋ ਜਿਹੀਆਂ ਸਮੱਸਿਆਵਾਂ ਦਾ ਸਾਰੀਆਂ ਦਾ ਹੱਲ ਕਰੂਗੀ। ਹਾਲਾਂਕਿ ਪੰਜਾਬ ਦਾ ਐਡਾ ਬੁਰਾ ਹਾਲ ਹੋ ਗਿਆ, ਇੰਨਾ ਪੰਜਾਬ ਕਰਜ਼ਾਈ ਹੈ ਵੀ ਜਲਦੀ ਜਲਦੀ ਆਮ ਆਦਮੀ ਪਾਰਟੀ ਤੋਂ ਵੀ ਨਹੀਂ ਇਹ ਮਸਲਾ ਲੋਟ ਆਉਣ ਵਾਲਾ, ਕਿਉਂਕਿ ਪੰਜਾਬ ਦੀ ਜਿਹੜੀ ਆਰਥਿਕਤਾ ਉਹਨੂੰ ਪਟੜੀ ਤੇ ਲਿਆਉਣ ਵਾਸਤੇ ਬਹੁਤ ਲੰਮਾ ਸਮਾਂ ਲੱਗ ਜਾਣਾ ਹੈ। ਵਿਆਜ ਹੀ ਪੰਜਾਬ ਦੇ ਸਿਰ ਇੰਨਾ ਵਧੀ ਜਾ ਰਿਹਾ ਕਰਜ਼ੇ ਦਾ, ਉਹ ਹੀ ਮਾਰ ਕੇ ਰੱਖ ਦੂਗਾ। ਕੇਜਰੀਵਾਲ ਕੋਈ ਫੂਕ ਨਹੀਂ ਮਾਰ ਦੂਗਾ ਵੀ ਉਹਨੂੰ 10 ਦਿਨਾਂ 'ਚ ਠੀਕ ਕਰ ਦੂ, ਉਹਨੂੰ ਵੀ ਵਿਚਾਰੇ ਨੂੰ ਥੋੜਾ ਟਾਈਮ ਲੱਗੂਗਾ ਸੈੱਟ ਕਰਨ ਤੇ। ਸੋ ਦੋਸਤੋ, ਆਸ ਕਰਦੇ ਆ ਵੀ ਬਹੁਤ ਜਲਦੀ ਇਹ ਸਰਕਾਰ ਆਊਗੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।